ਦੇਖੋ ਜੀ, 250 ਦਾ ਸੂਟ ਹੈ ਤੇ ਨਾਲ ਦੁਪੱਟਾ ਵੀ ਦੇ ਰਹੇ ਆ। 500 ਦੇ ਦੋ ਕਰਤੇ ਤੇ 1000 ਰੁਪਏ ਦੇ ਚਾਰ ਕਰਤੇ ਆ। ਬਾਜ਼ਾਰ ਦੇ ਵਿੱਚ 800 ਰੁਪਏ ਦਾ ਇੱਕ ਸੂਟ, ਪਰ ਸਾਡੇ ਕੋਲ ਆ ਜਾਓ, 500 ਰੁਪਏ ਦੇ ਵਿੱਚ ਦੇ ਦਿਆਂਗੇ।
ਬਾਜ਼ਾਰ 'ਚ ਰੇਟ 1200 1300 ਤੋਂ ਘੱਟ ਨਹੀਂ, ਸਾਡਾ ਰੇਟ ਹੈ 650।
ਬਾਜ਼ਾਰ ਦੇ ਵਿੱਚ ਸੂਟ ਦੀ ਕੀਮਤ ਹੈਗੀ 1500 ਰੁਪਈਆ, ਦੁਪੱਟਾ ਨਾਲ ਡਿਜ਼ਾਈਨਰ ਆ। ਅਸੀਂ ਦਵਾਂਗੇ 1500 ਦੇ ਦੋ, ਮਤਲਬ 750 ਰੁਪਏ ਦਾ ਸੂਟ ਲੈ ਜਾਓ।
ਗਲਾ ਕਿੰਨਾ ਪਿਆਰਾ ਬਣਿਆ, ਚਾਹੇ ਪਾਰਟੀ ਵੇਅਰ ਪਾਓ ਚਾਹੇ ਆਮ ਪਾਓ, ਵਿਆਹ ਸ਼ਾਦੀ ਤੇ ਸੂਟ ਪਾ ਕੇ ਚਲੇ ਜਾਓ। ਲਓ ਜੀ, ਰੇਟ ਕੀ ਹੈ? 850। 10 ਸੂਟ ਅਸੀਂ ਫ੍ਰੀ ਆਫ ਕੋਸਟ ਕੋਰੀਅਰ ਕਰਾਵਾਂਗੇ। ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ।
ਵਾਈਟ ਸੂਟ ਜਿਨ੍ਹਾਂ ਨੇ ਪਸੰਦ ਹੈਗੀ ਆ, ਉਹਨਾਂ ਦੇ ਲਈ ਤਾਂ ਇਹ ਟੌਪ ਦੀਆਂ ਚੀਜ਼ਾਂ। ਕੀਮਤ ਕਿੰਨੀ ਆ? ਕੋਈ 2500, ਕੋਈ 2000 ਨਹੀਂ, ਤੁਹਾਨੂੰ ਸਿਰਫ ਅਸੀਂ 1000 ਰੁਪਏ ਦੇ ਵਿੱਚ।
ਆਹ ਚੱਕੋ ਜੀ ਫੋਟੋ ਵਾਲਾ ਸੂਟ। ਦੇਖੋ ਮਾਰਕੀਟ ਦੇ ਵਿੱਚ 3500 4000 5000 ਮੂੰਹੋਂ ਮੰਗਾ ਰੇਟ ਹੈ, ਪਰ ਆ ਦੁਪੱਟਾ ਇੰਨਾ ਸੋਹਣਾ ਲਾ ਕੇ। ਆਹ ਚੱਕੋ ਮਸਲੀਨ ਕਾਟਨ ਦਾ ਸੂਟ 1750 ਰੁਪਏ ਦਾ ਚੈਲੰਜ ਵਾਲਾ ਰੇਟ ਹੈ।
ਤਾਂ ਕੁੜੀਆਂ ਦਾ ਫੇਵਰਟ ਕਲਰ ਆ ਬਲੈਕ ਸੂਟ ਦੇ ਉੱਤੇ ਬਹੁਤ ਸੋਹਣਾ ਕੰਮ ਆ, ਬਾਹਾਂ ਤੇ ਕੰਮ ਆ, ਘੇਰੇ ਤੇ ਦੇਖੋ, ਦੁਪੱਟਾ ਦੇਖੋ। ਇਹ ਵੀ ਤੁਹਾਨੂੰ ਅਸੀਂ ਫ੍ਰੀ ਦੇ ਭਾਈ ਦੇ ਦੇਣਾ। ਮਾਡਲ ਵਾਲਾ ਪੀਸ ਆ ਜੀ, ਆ ਦੇਖੋ ਹਨਾ। ਇਦਾਂ ਦੀਆਂ ਚੀਜ਼ਾਂ ਲਈ ਤੁਸੀਂ ਤਰਸਦੇ ਹੋ ਵੀ ਭਾਈ ਕਿੱਥੋਂ ਮਿਲਣਗੀਆਂ। ਆ ਵੀ ਕੋਈ 5000 ਨਹੀਂ ਲੈਣਾ, ਅਸੀਂ 2500 ਰੁਪਏ ਦੇ ਵਿੱਚ ਆ ਵੀ ਸੂਟ ਤੁਹਾਨੂੰ ਅਸੀਂ ਦੇ ਦੇਣਾ ਹੈਗਾ। ਆਹ ਹੇਠਾਂ ਵਾਲਾ ਸੂਟ ਵੀ ਦੇਖੋ, ਮਤਲਬ ਡਿਜ਼ਾਈਨ ਬਹੁਤ ਸੋਹਣੇ ਆ, ਰੰਗ ਬਹੁਤ ਸੋਹਣੇ ਆ। ਜਿਹੜੇ ਬਾਜ਼ਾਰ ਦੇ ਵਿੱਚ 8000 ਰੁਪਈਆ ਮੰਗਦਾ, ਕੋਈ 8500 ਰੁਪਈਆ ਮੰਗਦਾ, ਸਾਡੇ ਕੋਲ ਆ ਜਾਓ। ਹੈਵੀ ਸੂਟ, ਵਧੀਆ ਦੁਪੱਟੇ, ਡਿਜ਼ਾਈਨਰ ਤੁਹਾਨੂੰ 3-3000, ਟੌਪ ਦੀ ਕੁਆਲਿਟੀ ਕੰਮ ਕੀਤਾ। ਕੱਲਾ ਕੱਲਾ ਤੁਸੀਂ ਇਹਦੇ ਤੋਂ ਚੈੱਕ ਕਰ ਲਓ, ਹਰ ਇੱਕ ਚੀਜ਼ ਦਾ ਤੁਹਾਡਾ ਫਾਇਦਾ। ਇਹ ਰੇਟ ਕਿੰਨਾ? ਸਿਰਫ ਤੇ ਸਿਰਫ ਤੁਹਾਨੂੰ 35, 3800, 4000
ਆ ਜਿਹੜਾ ਤੁਸੀਂ ਸੂਟ ਦੇਖ ਰਹੇ ਹੋ, ਜਿਹੜੀ ਅਨਾਰਕਲੀ ਦੇਖ ਰਹੇ ਹੋ ਭਾਜੀ, ਇਹ ਕਿੰਨੇ ਦੀ ਹੋਊਗੀ? ਮਾਰਕੀਟ ਵਿੱਚ 10 ਤੋਂ 15,000 ਦੀ ਹੈ, ਪਰ ਅਸੀਂ ਦੇਣੀ ਹੈ 4500 ਰੁਪਏ ਦੀ ਕਰੇਵ ਤੇ।
ਹੈ ਨਾ। ਇਹ ਕੋਈ 15,000 18,000 ਨਹੀਂ। ਆ ਰੇਟ ਦੇਖੋ, ਲਿਖ ਕੇ ਲਾਤਾ 5250 ਰੁਪਏ ਦੇ।
ਆ 250 ਰੁਪਏ ਦਾ ਸੂਟ ਹੈ ਭਾਜੀ।
ਦੇਖੋ ਜੀ, 250 ਦਾ ਸੂਟ ਹੈ ਤੇ ਨਾਲ ਦੁਪੱਟਾ ਵੀ ਦੇ ਰਹੇ ਆ। ਚਾਹੇ ਟਾਈਗਰ ਪ੍ਰਿੰਟ ਲੈ ਜਾਓ, ਚਾਹੇ ਜਿੱਦਾਂ ਦਾ ਮਰਜ਼ੀ ਰੰਗ ਲੈ ਜਾਓ। 500 ਦੇ ਦੋ ਕਰਤੇ ਤੇ 1000 ਰੁਪਏ ਦੇ ਚਾਰ ਕਰਤੇ ਆ। ਨਵਾਂ ਕੰਮ ਸ਼ੁਰੂ ਕਰਨਾ, ਰੀਸੇਲਰੋਂ, ਦੁਕਾਨਦਾਰੋਂ, ਸਾਰੇ ਦਾ ਫਾਇਦਾ। ਬਾਜ਼ਾਰ ਦੇ ਵਿੱਚ 800 ਰੁਪਏ ਦਾ ਇੱਕ ਸੂਟ, ਪਰ ਸਾਡੇ ਕੋਲ ਆ ਜਾਓ, 500 ਰੁਪਏ ਦੇ ਵਿੱਚ ਦੇ ਦਿਆਂਗੇ। ਆ ਹੁਣ ਇਦੂ ਹੇਠਾਂ ਵਾਲਾ ਦੇਖ ਲਓ, ਇਹ ਕੋਈ 900 ਮੰਗਦਾ, ਕੋਈ 1000 ਮੰਗਦਾ। ਬਾਜ਼ਾਰ 'ਚ 1000 ਰੁਪਏ ਦਾ ਇੱਕ, ਸਾਡੇ ਕੋਲ 1000 ਰੁਪਏ ਦੇ ਦੋ।
ਬਾਜ਼ਾਰ 'ਚ ਰੇਟ 1200 1300 ਤੋਂ ਘੱਟ ਨਹੀਂ, ਸਾਡਾ ਰੇਟ ਹੈ 650।
ਦੇਖੋ, ਬਾਜ਼ਾਰ ਦੇ ਵਿੱਚ ਸੂਟ ਦੀ ਕੀਮਤ ਹੈਗੀ 1500 ਰੁਪਈਆ, ਦੁਪੱਟਾ ਨਾਲ ਡਿਜ਼ਾਈਨਰ ਆ। ਅਸੀਂ ਦਵਾਂਗੇ 1500 ਦੇ ਦੋ, ਮਤਲਬ 750 ਰੁਪਏ ਦਾ ਸੂਟ ਲੈ ਜਾਓ।
ਗਲਾ ਕਿੰਨਾ ਪਿਆਰਾ ਬਣਿਆ, ਚਾਹੇ ਪਾਰਟੀ ਵੇਅਰ ਪਾਓ ਚਾਹੇ ਆਮ ਪਾਓ, ਵਿਆਹ ਸ਼ਾਦੀ ਤੇ ਸੂਟ ਪਾ ਕੇ ਚਲੇ ਜਾਓ। ਲਓ ਜੀ, ਰੇਟ ਕੀ ਹੈ? 850।
ਵਾਈਟ ਸੂਟ ਜਿਨ੍ਹਾਂ ਨੇ ਪਸੰਦ ਹੈਗੀ ਆ, ਉਹਨਾਂ ਦੇ ਲਈ ਤਾਂ ਇਹ ਟੌਪ ਦੀਆਂ ਚੀਜ਼ਾਂ। ਕੀਮਤ ਕਿੰਨੀ ਆ? ਕੋਈ 2500, ਕੋਈ 2000 ਨਹੀਂ, ਤੁਹਾਨੂੰ ਸਿਰਫ ਅਸੀਂ 1000 ਰੁਪਏ ਦੇ ਵਿੱਚ ਵਾਈਟ ਸੂਟ ਦੇ ਦਾਂਗੇ।
ਆਹ ਚੱਕੋ ਜੀ ਬੁਟੀਕ ਸੂਟ। ਆਹ ਉਹ ਸੂਟ ਆ ਗਿਆ, ਮੇਰੀ ਭੈਣ ਕਹਿੰਦੀ ਮੇਰੇ ਪਾਇਆ ਹੋਵੇ, ਕਿਸੇ ਹੋਰ ਦੇ ਨਾ ਪਾਇਆ ਹੋਵੇ। ਆਹ ਚੱਕੋ ਜੀ ਫੋਟੋ ਵਾਲਾ ਸੂਟ। ਦੇਖੋ ਮਾਰਕੀਟ ਦੇ ਵਿੱਚ 3500 4000 5000 ਮੂੰਹੋਂ ਮੰਗਾ ਰੇਟ ਹੈ, ਪਰ ਆ ਦੁਪੱਟਾ ਇੰਨਾ ਸੋਹਣਾ ਲਾ ਕੇ। ਆਹ ਚੱਕੋ ਮਸਲੀਨ ਕਾਟਨ ਦਾ ਸੂਟ 1750 ਰੁਪਏ ਦਾ ਚੈਲੰਜ ਵਾਲਾ ਰੇਟ ਹੈ ਸਾਡਾ।
ਆਹ ਦੇਖ ਲਓ ਜੀ, ਫੋਟੋਆਂ ਵਾਲੇ ਸੂਟ, ਬੁਟੀਕਾਂ ਵਾਲੇ ਸੂਟ, ਕੋਈ ਇਹਨੂੰ ਪਾਕਿਸਤਾਨੀ, ਕੋਈ ਇਹਨੂੰ ਅਫਗਾਨੀ, ਇਹ ਫਿਲਮਾਂ ਦੇ ਵਿੱਚ ਪਾਈਆਂ ਹੁੰਦੀਆਂ, ਮਾਡਲਾਂ ਵਾਲੇ ਇਦਾਂ ਦੇ ਸੂਟ ਪਾਏ ਹੁੰਦੇ ਆ। ਕੋਈ ਇਹਦਾ 3500 ਮੰਗਦਾ, ਕੋਈ ਇਹਦਾ 3800 ਮੰਗਦਾ। 1750 ਰੁਪਏ ਦੇ ਵਿੱਚ ਸੂਟ ਦੇਣਾ। ਦੁਪੱਟਾ ਦੇਖੋ ਕਿੰਨਾ ਸੋਹਣਾ ਦੁਪੱਟਾ, ਕੁੜੀਆਂ ਦਾ ਫੇਵਰਟ ਕਲਰ ਆ। ਬਲੈਕ ਸੂਟ ਦੇ ਉੱਤੇ ਬਹੁਤ ਸੋਹਣਾ ਕੰਮ ਆ, ਬਾਹਾਂ ਤੇ ਕੰਮ ਆ, ਘੇਰੇ ਤੇ ਦੇਖੋ, ਦੁਪੱਟਾ ਦੇਖੋ। ਇਹ ਵੀ ਤੁਹਾਨੂੰ ਅਸੀਂ ਫ੍ਰੀ ਦੇ ਭਾਈ ਦੇ ਦੇਣਾ, ਮਤਲਬ 1500-1600 ਰੁਪਏ ਦੇ ਵਿੱਚ ਇਦਾਂ ਦੇ ਸੂਟ ਅਸੀਂ ਤੁਹਾਨੂੰ ਦੇ ਦੇਣੇ ਹੈਗੇ ਆ।
ਆਹ ਚੱਕੋ ਜੀ, ਬਾਟਮ ਵਰਕ ਆ ਗਿਆ ਭਾਜੀ, ਬਾਟਮ ਵਰਕ ਹੋਇਆ ਵਾ, ਗਲਾ ਕਿੰਨਾ ਸੋਹਣਾ ਬਣਿਆ, ਘੇਰਾ ਕਿੰਨਾ ਪਿਆਰਾ, ਫੋਟੋ ਵਾਲਾ ਪੀਸ ਹੈ, ਯੈਲੋ ਕਲਰ ਦੇ ਨਾਲ ਫਰੋਜੀ ਕੰਟਰਾਸਟ ਕਿੰਨਾ ਪਿਆਰਾ ਵਾ।
ਤੇ ਰੇਟ ਕਿੰਨਾ ਆ? 1275 ਸਿਰਫ।
ਬਿਲਕੁਲ।
ਮਾਡਲ ਵਾਲਾ ਪੀਸ ਆ ਜੀ, ਆ ਦੇਖੋ ਹਨਾ। ਇਦਾਂ ਦੀਆਂ ਚੀਜ਼ਾਂ ਲਈ ਤੁਸੀਂ ਤਰਸਦੇ ਹੋ ਵੀ ਭਾਈ ਕਿੱਥੋਂ ਮਿਲਣਗੀਆਂ। ਤੁਹਾਡੇ ਲਈ ਇੱਥੇ ਬਾਕਮਾਲ ਚੀਜ਼ਾਂ ਅਸੀਂ ਤਿਆਰ ਕਰਤੀਆਂ। ਗਰਮੀਆਂ ਦੇ ਲਈ ਕਾਟਨ ਦੇ ਸੂਟ, ਮਸਲੀਨ ਦੇ ਸੂਟ, ਉਹਦੇ ਵਿੱਚ ਤਾਂ ਵੈਰਾਈਟੀ ਬਹੁਤ ਜ਼ਿਆਦਾ ਆ। ਵੀ ਕੋਈ 5000 ਨਹੀਂ ਲੈਣਾ, ਅਸੀਂ 2500 ਰੁਪਏ ਦੇ ਵਿੱਚ ਆ ਵੀ ਸੂਟ ਤੁਹਾਨੂੰ ਅਸੀਂ ਦੇ ਦੇਣਾ ਹੈਗਾ। ਆਹ ਹੇਠਾਂ ਵਾਲਾ ਸੂਟ ਵੀ ਦੇਖੋ, ਮਤਲਬ ਡਿਜ਼ਾਈਨ ਬਹੁਤ ਸੋਹਣੇ ਆ, ਰੰਗ ਬਹੁਤ ਸੋਹਣੇ ਆ। ਆ ਲਓ ਜੀ, ਦਿੱਲੀ ਬੰਬੇ ਵਾਲੇ, ਰਾਣੀਆਂ ਮਹਾਰਾਣੀਆਂ ਵਾਲੇ ਮਾਡਰਨ ਵਾਲੇ ਸੂਟ ਵੀ ਸਾਡੇ ਕੋਲ ਆ ਗਏ ਆ, ਜਿਹੜੇ ਬਾਜ਼ਾਰ ਦੇ ਵਿੱਚ 8000 ਰੁਪਈਆ ਮੰਗਦਾ, ਕੋਈ 8500 ਰੁਪਈਆ ਮੰਗਦਾ, ਸਾਡੇ ਕੋਲ ਆ ਜਾਓ। ਹੈਵੀ ਸੂਟ, ਵਧੀਆ ਦੁਪੱਟੇ, ਡਿਜ਼ਾਈਨਰ ਤੁਹਾਨੂੰ 3-3000, ਸ਼ੀਸ਼ਿਆਂ ਨਾਲ ਜੜਿਆ ਪਿਆ। ਮੋਰ ਉੱਤੇ ਵੀ ਦੇਖੋ ਕਿੱਦਾਂ ਡਿਜ਼ਾਈਨ ਮੋਰ ਦਾ ਬਣਿਆ ਹੋਇਆ ਨਾ। ਆਹ ਦੇਖੋ ਕਿੰਨਾ ਐਨ ਟੌਪ ਦੀ ਕੁਆਲਿਟੀ ਕੰਮ ਕੀਤਾ। ਕੱਲਾ ਕੱਲਾ ਤੁਸੀਂ ਇਹਦੇ ਉੱਤੇ ਚੈੱਕ ਕਰ ਲਓ, ਹਰ ਇੱਕ ਚੀਜ਼ ਦਾ ਤੁਹਾਡਾ ਫਾਇਦਾ। ਇਹ ਰੇਟ ਕਿੰਨਾ? ਸਿਰਫ ਤੇ ਸਿਰਫ ਤੁਹਾਨੂੰ 35-3800।
ਆ ਜਿਹੜਾ ਤੁਸੀਂ ਸੂਟ ਦੇਖ ਰਹੇ ਹੋ, ਜਿਹੜੀ ਅਨਾਰਕਲੀ ਦੇਖ ਰਹੇ ਹੋ ਭਾਜੀ, ਇਹ ਕਿੰਨੇ ਦੀ ਹੋਊਗੀ? ਮਾਰਕੀਟ ਵਿੱਚ 10 ਤੋਂ 15,000 ਦੀ ਹੈ, ਪਰ ਅਸੀਂ ਦੇਣੀ ਹੈ 4500 ਰੁਪਏ ਦੀ ਕਰੇਵ ਤੇ।
ਸੋ ਲਓ ਜੀ, ਇਸ ਤੋਂ ਇਲਾਵਾ ਤੁਸੀਂ ਰੰਗ ਕਿਸੇ ਨੇ ਬਲੈਕ ਲੈਣਾ ਤਾਂ ਬਲੈਕ ਵੀ ਲੈ ਸਕਦੇ ਆ ਨਾ। ਇਹ ਕੋਈ 15,000 18,000 ਨਹੀਂ। ਆਹ ਰੇਟ ਦੇਖੋ ਲਿਖ ਕੇ ਲਾਤਾ 5250 ਰੁਪਏ ਦੇ।
ਹੋਊਗਾ।
ਦੇਖੋ ਸਾਡੇ ਕੋਲ ਵੈਡਿੰਗ ਸੂਟਾਂ ਦੀ ਵੀ ਬਹੁਤ ਸਾਰੀ ਭਰਮਾਰ ਹੈਗੀ ਆ। ਸਾਡੇ ਕੋਲ ਵੈਸੇ ਵੈਡਿੰਗ ਸੂਟ ਤਾਂ 1400-1500 ਤੋਂ ਸ਼ੁਰੂ ਹੋ ਜਾਂਦਾ, ਉਦੋਂ ਉੱਪਰ ਜਿੱਦਾਂ ਦੀ ਵੈਰਾਈਟੀ ਚਾਹੀਦੀ ਤੁਸੀਂ ਲੈ ਕੇ ਜਾ ਸਕਦੇ ਆ। ਹਰ ਇੱਕ ਚੀਜ਼ ਇੱਕੋ ਹੀ ਛੱਤ ਹੇਠਾਂ ਤੁਹਾਨੂੰ ਮਿਲ ਜਾਣੀ।